ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਬੱਧਨੀ ਕਲਾਂ ਦੇ ਵਿੱਚ। ਬੱਧਨੀ ਕਲਾਂ ਪਿੰਡ ਮੋਗੇ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ, ਤੇ ਸੁਖਵੀਰ ਸਿੰਘ ਵੀਰ ਦੇ ਘਰ ਦੇ ਵਿੱਚ ਮੌਜੂਦ ਆ। ਵਪਾਰ ਦਾ ਵੀਰ ਦਾ ਕੰਮ ਆ ਤੇ ਅੱਜ ਵੀਰ ਦੇ ਕੋਲੇ ਮਿੱਤਰੋ ਤਿੰਨ ਜਾਨਵਰ ਟੋਟਲ ਗਿਣਤੀ ਦੇ ਵਿੱਚ। ਆਓ ਕਰਦੇ ਆ ਗੱਲਾਂ ਬਾਤਾਂ, ਜਾਣਕਾਰੀ ਲੈਂਦੇ ਆ, ਸਾਰੀ ਡਿਟੇਲ ਲੈ ਕੇ ਦੇਣਾ ਤੁਹਾਨੂੰ। ਸਤਿ ਸ਼੍ਰੀ ਅਕਾਲ ਸੁਖਵੀਰ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ ਵੀਰੇ।
ਸਿਹਤਾਂ ਦੇ ਪਰਿਵਾਰ ਬਾਈ?
ਹਾਂਜੀ ਵੀਰੇ, ਵਧੀਆ ਵੀਰੇ।
ਅੱਛਾ, ਜਾਨਵਰ ਅੱਜ ਕਿੰਨੇ ਆ?
ਤਿੰਨ ਆ ਵੀਰੇ, ਇੱਕ ਕੱਟਾ, ਚਾਰ ਆ।
ਚਾਰ। ਤੋਕੜਾ ਗੱਬਣਾ ਮਈਆਂ ਕਿੰਨੀਆਂ?
ਇਹ ਵੀਰੇ ਇੱਕ ਆ ਜਿਹੜੀ ਚੈੱਕ ਪਾਸ ਆ।
ਚੈੱਕ ਪਾਸ ਤੋਂ ਹੀ ਚੱਲ, ਕਿਹੜੀ ਆ ਫਿਰ?
ਆਹ ਵੀਰੇ ਪਹਿਲੇ ਨੰਬਰ ਤੇ ਹੀ।
ਪਹਿਲੇ ਨੰਬਰ ਵਾਲੀ ਹੈ।
ਇਹ 4 ਮਹੀਨਿਆਂ ਦੀ ਮੈਂਹ ਗੱਭਣ ਆ ਵੀਰੇ।
ਠੀਕ ਆ ਵੀਰੇ।
ਦੁੱਧ ਆਪਾਂ 8 ਕਿਲੋ ਚੋਇਆ ਸੀ, ਓਪਰਾ ਕਰ ਗਈ, ਯਾਨੀ ਕਿ 7 6.5 ਦੁੱਧ ਹੈਗਾ ਗਾ।
ਹਾਂ, ਬੱਚਾ ਇਹਦਾ ਵੀਰੇ ਐਨ ਖੁਸ਼ ਹੋ ਕੇ ਮਿਲਦੀ ਆ।
ਬੱਚਾ ਹੈ ਨੀਗਾ, ਪਹਾੜੇ ਤੇ ਆ ਵੀਰੇ। ਪੂਰੀ ਖੁਸ਼ ਹੋ ਕੇ ਦੋ ਡੰਗ ਚੋ ਕੇ ਲੈ ਕੇ ਜਾਵੇ ਵੀਰੇ ਅਗਲਾ।
ਠੀਕ ਹੈ, ਲੇਵਾ ਲੂਵਾ ਬੜਾ ਹਨਾ ਵੀਰੇ।
ਹਾਂ ਬਾਈ, ਪੂਰੀ ਟੱਕ ਵੀਰੇ।
ਚਲੋ ਇਹ ਮਿੱਤਰੋ ਦੇਖ ਸਕਦੇ ਆ ਬਾਈ, ਓਕੇ ਦੀ ਰਿਪੋਰਟ ਆ ਹਰ ਪੱਖ ਤੋਂ ਮੈਂ। ਹਾਂ ਨਹੀਂ ਵਾਕਈ ਮੈਂ ਦੀ ਪਾਰਟੀ ਪੁੱਟੀ ਬੜੀ ਆ ਹਨਾ।
ਹਾਂ, ਦੁੱਧ ਵੀਰੇ ਜਿੱਦੇ ਜੀ ਲਾ ਗਈ, ਜਿਹਦੇ ਘਰੇ ਜਾ ਕੇ 8 ਕਿਲੋ ਹੀ ਦੇਣਾ ਮੈਂ ਨੇ।
ਇੱਕ ਗੱਲ ਹੈਗੀ ਆ। ਹੂੰ ਹੂੰ
ਤੇ ਇੱਕ ਸਿਫਤ ਹੋਰ ਆ, 8 ਤੋਂ ਫੈਟ ਵੀਰੇ ਬਾਹਰ ਹੀ ਆਉਂਦੀ ਹੈ ਇਹਦੀ।
ਇਹਦੀ ਫੜਾ ਰਸਾ ਕਿੰਨੇ ਦੀ? ਹਾਂ ਨਾ ਵੀ ਜਾ ਭਰਾਵਾ, 65,000 ਦੀ ਮੈਂ ਕਿੱਥੇ ਜਾਊਂਗਾ?
65,000 ਦੀ। ਕੌਣ ਦਿੰਦਾ ਵੀਰੇ ਗੱਬਣਾ ਤੋਕੜਾ?
ਹਾਂ ਨਾ ਨਹੀਂ ਵੀਰੇ, ਨਹੀਂ ਮਿਲਦੀ ਤਾਂ ਹੈ ਨੀ। ਕਿੰਨੇ ਦੀ ਫਿਰ?
62,000 ਦੀ ਮੈਂ ਦੇਣੀ ਆ ਵੀਰੇ।
ਮੈਂ ਕਹਿੰਦਾ ਕੁਛ ਹੈ ਹੋਰ ਛੱਡ ਦੇ ਯਾਰ, 60 ਦੀ ਨਾ ਬਸ ਮਾਣ ਹੀ ਆ ਹੁਣ ਨਾ ਬੋਲੀ, ਮੈਂ 55 ਨਹੀਂ ਕਿਹਾ ਤੈਨੂੰ।
ਨਾ ਵੀਰੇ, ਬਾਹਲਾ ਨਾ ਕਹੀਂ ਬਸ, ਦਿੰਦਾ ਨਹੀਂ ਕੋਈ। ਬਾ ਮਾਨਤਾਨ ਕਰ ਦਿਆਂਗੇ ਯਾਰ।
ਹਾਂ ਹਾਂ 60,000 ਦੀ ਆ ਬਸ, ਗੱਲ ਖਤਮ।
55 ਦੀ ਦਿੰਦਾ ਵੀ ਨਹੀਂ ਕੋਈ ਬਾਹਰ।
ਮੈਨੂੰ ਪਤਾ ਦੁੱਧ 8 ਕਿਲੋ ਦੇਈ ਜਾਣਾ ਮੈਨੇ ਯਾਰ ਹਨਾ।
ਤੇ 4 ਮਹੀਨੇ ਦੀ ਆਪਦਾ ਚੈੱਕ ਕਰਾ ਕੇ ਲੈ ਜੇ ਬੰਦਾ।
ਹਾਂ ਠੀਕ ਹੈ, ਚਵਾਈ ਓਕੇ ਦੀ ਰਿਪੋਰਟ।
ਜਮਾ ਵੀਰੇ, ਜਮਾ।
ਅੱਛਾ ਤੋਂ 2 ਨੰਬਰ ਵਾਲੀ ਬਾਈ
ਇਹਦੇ ਥੱਲੇ ਝੋਟੀ ਥੱਲੇ ਵੀਰੇ 6, ਯਾਨੀ ਕਿ 5 ਕਿਲੋ ਖੁੱਲਾ ਦੁੱਧ ਆ।
ਮਿਲਦੀ ਦੋਵੇਂ ਟਾਈਮ ਇਹ ਗੱਬਣ।
ਦੋਵੇਂ ਟਾਈਮ ਪਹਾੜੇ ਤੇ ਵੀ ਠੰਡੀ ਬਹੁਤ।
ਚੱਲ ਅੱਛਾ ਗੱਬਣ
ਗੱਬਣ ਵੀਰੇ ਮਹੀਨਾ ਸਵਾ ਮਹੀਨੇ ਦੀ ਦੱਸਿਆ, ਆਪਾਂ ਨਹੀਂ ਕਹਿਣਾ ਗਾ।
ਚੈੱਕ ਨਹੀਂ ਆਉਂਦੀ। ਝੋਟੀ ਸਿੰਗਾ ਸੁੰਗਾ ਦੀ ਬੜੀ ਚੰਗੀ, ਤੇਰੇ ਵਾਂਗੂ ਸੋਹਣੀ ਸੁਨੱਖੀ ਆ ਜਾਣਾ ਹਨਾ।
ਹਾਂ ਵੀਰੇ, ਬਹੁਤ ਚੰਗੀ ਝੋਟੀ ਆ ਵੀਰੇ।
ਹਾਂ ਨਹੀਂ ਠੀਕ ਆ ਬਾਈ, ਓਕੇ ਆ ਜਾਵਾਂ। ਨਹੀਂ ਠੀਕ ਆ, ਤੇਰੇ ਵਾਂਗੂ ਹੀ ਨਿੱਗਰ ਆ, ਜਾਨ ਵਾਲੀ ਆ, ਸ਼ਾਨ ਵਾਲੀ ਆ ਹਨਾ।
ਹਾਂ, ਬਹੁਤ ਓਕੇ ਆ ਵੀਰੇ, ਠੰਡੀ ਬਹੁਤ ਆ ਝੋਟੀ।
ਚਵਾਈ ਚੁਈ ਦੀ ਕਿਵੇਂ ਆ ਬਾਈ? ਕਿੰਨੇ ਦੀ ਵੀਰ? ਠੰਡੀ ਆ ਨਾ, ਠੰਡਾ ਤੂੰ ਵੀ ਪਰ ਹੁਣ ਪਹਿਲਾਂ ਕਹਿੰਦੇ ਕੱਬਾ ਬੋਲ ਜਾਂਦਾ, ਫਿਰ ਇੱਕ ਦਿਨ ਸਮਝਾਇਆ ਸੁਖਵੀਰ ਨੂੰ ਮੈਂ ਵੀ ਨਹੀਂ ਬੋਲਣਾ ਨਹੀਂ ਕਿਸੇ ਨੂੰ ਮਾੜਾ ਹਨਾ। ਆਹ ਫੋਟੋ ਕਰ ਇਹਦੀ ਚੰਦਰੇ ਦੀ, ਵੇਖੀ ਪੈਂਦੀ।
ਦੇਖ ਬਾਈ,
ਸੁਖਵੀਰ ਕਿੰਨੇ ਦੀ ਫੜਾ?
ਦੇ ਦਈਏ?
ਹਾਂ ਹਾਂ ਤੇ ਨਾ ਜਸਟ ਉਹ ਮੇਰੇ ਫੜਾ
ਲੈ ਫਿਰ 52,000 ਦੀ।
ਦੋ ਛੱਡਦੀ ਯਾਰ, ਠੀਕ ਆ, ਭਕਾਈ ਨਹੀਂ ਕਰਦਾ ਤੂੰ ਜਾਣਦਾ।
ਜਾ ਛੱਡਤਾ।
ਲੈ ਵੇਖੋ ਮਿੱਤਰੋ ਸ਼ੇਰਾਂ ਦੀ ਓਕੇ ਆ ਹਨਾ। ਨਹੀਂ ਠੀਕ ਆ ਫਿਰ ਬਾਈ। ਚਵਾਈ ਚੁਈ ਦੀ ਕਿਵੇਂ ਆ?
ਮੈਂ ਨਾ ਵੀਰੇ ਪੂਰੀ ਠੰਡੀ ਆ, ਓਕੇ ਆ ਚਵਾਈ ਦੀ।
ਓਕੇ ਆ। ਅੱਛਾ ਹੁਣ ਮੈਨੂੰ ਦੇ ਡੱਬੀ ਗਾਂ ਦੇ ਬਾਰੇ ਜਾਣਕਾਰੀ।
ਉਹ ਵੀਰੇ ਹੁਣੇ ਲਈ ਆ, ਧਾਰਾ ਮਾਰ ਕੇ ਬੈੜ ਪਿੰਡੋਂ ਹੀ ਲਈ ਆ।
ਅੱਛਾ ਉਹਦੇ ਬਾਰੇ ਹਜੇ ਕੋਈ ਦੱਸਣਾ ਕੁਝ ਉਹਦੇ ਬਾਰੇ ਕਿ ਨਹੀਂ?
ਤੇ ਉਹ ਦੱਸ ਦਿੰਦੇ ਆ, ਦੁੱਧ 8 ਕਿਲੋ ਦੱਸਿਆ ਵੀਰੇ ਉਹਨਾਂ ਨੇ।
ਤੂੰ ਚੋਈ ਨਹੀਂ ਹਜੇ,
ਆਪਾਂ ਨਹੀਂ ਚੋਈ ਵੀਰੇ, ਆਪਾਂ ਤਾਂ ਧਾਰਾ ਮਾਰ ਕੇ ਲਈ ਆ।
7 ਤਾਂ ਹੋਊਗਾ ਹੀ।
ਹਾਂ ਵੀਰੇ,
ਹੂੰ ਤੇ ਚਵਾਈ ਚੁਈ ਦੀ ਕਿਵੇਂ ਆ?
ਚਵਾਈ ਦੀ ਇੱਕ ਨੰਬਰ ਆ ਵੀਰੇ।
ਠੰਡੀ ਸੀਲ ਆ ਨਾ, ਤੇਰੇ ਵਾਂਗੂ ਗਰਮ ਤਾਂ ਨਹੀਂ?
ਹਾਂਜੀ ਵੀਰੇ। ਨਾ ਵੀਰੇ,
ਨਹੀਂ ਠੀਕ ਆ, ਲੈ ਆ ਉਰੇ।
ਕਿੰਨੇ ਦੀ? ਹਾਂ ਨਾ ਰੱਸਾ ਹੀ ਮਸਾ ਖੋਲਦਾ ਪਤੰਦਰਾ, ਪਤਾ ਨੀ ਕਿਹੜੇ ਕਿੱਕਰ ਨਾਲ ਨੂੜਤੀ ਹੈ।
ਬਲ ਪਾਲੇ ਸੀ।
ਲਿਆ ਉਰੇ ਇਹਨੂੰ। ਕਿੰਨੇ ਦੀ ਬਾਈ ਸੁਖਵੀਰ ਵੀਰੇ?
ਦੇ ਦਿੰਦੇ ਆ 25,000 ਦੀ ਵੈੜ।
ਯਾਰ ਜਾ ਕਮਲੀਆਂ ਗੱਲਾਂ ਕਰੀ ਜਾਂਦਾ ਯਾਰ, ਉਹੀ ਗੱਲਾਂ ਜਵਾਕਾਂ ਵਾਲੀਆਂ। ਦੱਸ ਯਾਰ ਖੁੱਲ ਕੇ ਜੇ ਬੋਲ, ਦੁੱਧ ਦੇ ਦੂਗੀ ਗਾਂ ਸਾਂਭਣ ਵਾਲੀ ਆ, ਕਹਿੰਦਾ ਵਿਚਾਰੀ ਹੰਬੀ ਜੀ ਕਰ।
10 ਕਿਲੋ ਦੁੱਧ ਦੇਣਾ ਵੀਰੇ ਇਹਨੇ।
ਹਾਂ ਹੰਬੀ ਜੀ ਲਿਆ, ਹੰਬੀ ਜੀ ਹਨਾ।
ਹਾਂ
ਨਹੀਂ ਠੀਕ ਹੈ ਯਾਰ। ਕਿੰਨੇ ਦੀ ਫਿਰ ਵੀਰੇ?
ਬਸ ਮਾਨ ਤਾਨ ਕਰ ਦਿਆਂਗੇ ਵੀਰੇ।
ਕਿੰਨਾ ਕਰ ਦੇਂਗਾ ਯਾਰ?
22,000 ਦੀ ਵੈੜ ਦੇਵਾਂਗੇ ਵੀਰੇ।
20,000 ਦੀ ਦੇਣੀ ਆ, ਮੈਂ ਵੀ ਭਕਾਈ ਨਹੀਂ ਮਾਰਦਾ। ਦੇ ਤੂੰ ਦੇਣੀ ਆ, ਮੈਨੂੰ ਨਹੀਂ ਦੇਣੀ, ਹੋਰਾਂ ਨੂੰ ਫੜਾ ਦੇਣਾ ਰੱਸਾ। ਹਾਂ ਲੈ ਵੀ ਸੁਖਬੀਰ ਭਾਈ, ਨੰਬਰ ਤਾਂ ਫਿਰ ਉਹੀ 94633 19900। ਇੱਕ ਕੱਟਾ ਵੀ ਆ ਸੱਚ ਬਾਈ ਕੋਲ ਯਾਰ, ਇਹਦੇ ਬਾਰੇ ਦੱਸੀ ਬਾਈ, ਇਹਦੇ ਬਾਰੇ ਕੀ ਦਾ?
19,970 ਵੀਰੇ। ਹਾਂਜੀ ਵੀਰੇ, ਇਹ ਸਾਲ ਤੋਂ ਉੱਪਰ ਹੋਊਗਾ ਵੀਰੇ, 14 ਕੁ ਮਹੀਨਿਆਂ ਦਾ।
14 ਮਹੀਨੇ ਦਾ ਕਹਿ ਦਈਏ।
ਹਾਂ ਵੀਰੇ, ਇੰਨੇ ਕੁ ਦਾ।
ਕਿੰਨੇ ਦਾ ਬਾਈ?
ਇਹ ਦੇ ਦਿਆਂਗੇ 25,000 ਦਾ ਕੱਟਾ ਵੀਰੇ।
ਆ ਬਾਈ ਇੱਕ ਗੱਲ ਦੱਸਦਾ ਤੁਹਾਨੂੰ, ਆਪ ਜਿਹੜੀਆਂ ਚੀਜ਼ਾਂ ਰੱਖਣੀਆਂ ਘਰੇ ਨਾ, ਉਹ ਵੇਖ ਲਓ ਤੁਸੀਂ ਕਿੱਡੀਆਂ ਸੋਹਣੀਆਂ ਖੁੰਝੇ ਲਾਤੀਆਂ ਲਿਆ ਕੇ, ਹੁਣ ਫਿਰ ਕਹਿੰਦਾ ਬੋਲਦਾ ਵੇਖ। ਹਾਂ ਬਾਈ ਉਹਨਾਂ ਦੀ।
ਵੀਰੇ ਫੋਟੋ ਪਾਈ ਸੀ ਨਾ ਆਪਾਂ ਬੂਰੀ ਕੱਟੀ ਦੀ, ਉਹ ਆਪਾਂ 28,000 ਰੁਪਈਆ ਮੰਗਿਆ ਸੀ ਕੱਟੀ ਦਾ, ਠੀਕ ਆ।
ਹਾਂ ਹਾਂ
ਕਿਸੇ ਨੇ ਕੁਛ ਨਹੀਂ ਲਾਇਆ ਉੱਤੇ, ਸਾਰੇ ਕੋਈ ਕਹਿੰਦਾ ਸੀ 10 ਲੈ ਲਾ, ਕੋਈ 11 ਲੈ ਲਾ।
ਹਾਂ ਹਾਂ
ਜਿਹੜੇ ਕਹਿੰਦੇ ਸੀ 3500 ਦੀ ਕੱਟੀ ਮਿਲਦੀ ਹੈ ਨਾ ਟੜਕ ਤੇ, 27,000 ਦੀ ਗੱਡੀ ਤੋਂ ਉੱਤਰਦੀ ਵੇਚ ਕੇ ਆਏ ਮੰਡੀ ਤੇ ਵੀਰੇ ਕੱਟੀ।
ਹਾਂ ਮੰਡੀ ਤੇ ਹੈ। ਹਾਂ ਠੀਕ ਆ ਫਿਰ ਯਾਰ। ਨਹੀਂ ਮੋੜ ਲਿਓ। ਲੈ ਆ ਵੀਰੇ। ਓਕੇ। ਉਹ ਕੱਟੀ ਚੱਲ ਚੰਗੀ ਤਾਂ ਵਿਕਦੀ ਵਿਕਦੀ ਆ ਬਾਈ। ਆ ਵੀ ਦੋ ਨਗੀਨੇ ਬਾਈ, ਫਿਰ ਇਹ ਵਿਖਾ ਤਾਂ ਸਕਦਾ ਜਾਂ ਨਹੀਂ?
ਹਾਂ ਵੀਰੇ ਦਿਖਾ ਦੇ, ਕੋਈ ਚੱਕਰ ਨਹੀਂ।
ਹਾਂ ਇਹ ਤੂੰ ਰੱਖਣੇ ਆ ਤਾਂ ਮੈਨੂੰ ਪਤਾ। ਉਹ ਵੀਰੇ ਇਹ ਕੱਟੀ ਦੀ ਉੱਪਰ ਨਿੱਕੀ ਦੀ ਕਿੰਨੀ ਉਮਰ ਆ?
ਇਹ ਵੀਰੇ 14 ਕੁ ਮਹੀਨਿਆਂ ਦੀ ਕੱਟੀ ਆ।
14 ਮਹੀਨਿਆਂ ਦੀ ਆ। ਅੱਛਾ ਇਹਦੇ ਚ ਮੈਨੂੰ ਇਮਾਨਦਾਰੀ ਨਾਲ ਦੱਸੀ, ਚੱਲ ਤੂੰ ਵੇਚਣੀ ਤਾਂ ਨਹੀਂ, ਕਿੰਨੇ ਰੁਪਈਏ ਲੱਗ ਗਏ ਸੀ ਇਹਦੇ?
ਇਹ ਕੱਟੀ ਬਾਈ ਆਪਾਂ 42,000 ਦੀ ਲਿਆਂਦੀ ਆ।
42,000 ਦੀ ਲੈ ਕੇ ਆਂਦੀ ਆ।
ਹਾਂ ਵੀਰੇ,
ਲੈ ਵੇਖ ਲਓ ਬਾਈ, ਹੀਰੇ ਦੀ ਕਦਰ ਕਰਨੀ ਪੈਂਦੀ ਆ, ਐਵੇਂ ਨਹੀਂ ਮਿਲਦੇ। ਕਹਿੰਦਾ ਮੇਰੇ ਵਾਂਗੂ ਬੈਠੇ ਰਜਾਈਆਂ 'ਚ ਲਾਈ ਜਾਂਦੇ ਰਹਿੰਦੇ ਪੈਸੇ, ਪਾ 6500 ਦੀ ਮਿਲ ਜਾਂਦੀ, 6500 ਦਾ ਅਗਲਾ ਮੱਝ ਦਾ ਵਾਲ ਨਹੀਂ ਲਾ ਕੇ ਦਿੰਦਾ ਬਾਈ ਚੰਗੀ ਦੀ ਦਾ। ਤੇ ਆ ਮੈਂ ਥੱਲੇ ਕਿੰਨਾ ਦੁੱਧ ਆ ਬਾਈ ਸੁਖਬੀਰ?
ਇਹਦੇ ਥੱਲੇ 9 ਕਿੱਲੋ ਦੁੱਧ ਆ ਬਾਈ ਪਹਾੜੇ ਤੇ ਵੀਰੇ।
ਪਹਾੜੇ ਤੇ ਹੀ ਆਉਂਦੀ ਸਿੰਘ ਸੁੰਗੇ। ਇਹ ਗੱਭਣ ਵੀ ਆ?
ਨਹੀਂ ਵੀਰੇ ਗੱਬਨ ਨਹੀਂ, ਇੱਕ ਦਿਨ ਦੀ।
ਗੱਭਣ ਕਰ ਲੇਗਾ ਤੂੰ, ਡਾਕਟਰ ਬੰਦਾ, ਗੱਭਣ ਤਾਂ ਹੋ ਜੂਗੀ ਯਾਰ।
ਹਾਂਜੀ ਵੀਰੇ।
ਇੱਕ ਗੱਲ ਹੋਰ ਵੀ ਹੈ ਸੁਖਬੀਰ ਬਾਈ, ਚੰਗੀਆਂ ਚੰਗੀਆਂ ਟੌਪ ਟੌਪ ਮਈਆਂ ਹਨਾ ਮੰਡੀਆਂ ਦੇ ਵਿੱਚ ਜਿਵੇਂ ਵੱਢਣ, ਉਹਨਾਂ ਨੂੰ ਸੰਭਾਲ ਕਰ ਲਵੇ ਯਾਰ, ਕੇਅਰ ਕਰਕੇ ਗੱਭਣ ਕਰ ਲਵੇ ਹੁਣ।
ਹਾਂ ਵੀਰੇ ਹੋ ਜਾਂਦੀ। ਹਾਂਜੀ ਵੀਰੇ ਹੋ ਜਾਂਦੀ ਆ ਗੱਬਨ।
ਅੱਜ ਮੈਂ ਕਿੱਥੇ ਰਹਿ ਗਈ ਯਾਰ ਪੰਜਾਬ ਦੇ ਵਿੱਚ ਬਾਈ, ਮੈਂ ਖਤਮ ਹੋ ਗਈ ਬਾਈ।
ਨਹੀਂ ਵੀਰੇ ਜਮਾ ਹੀ ਨਹੀਂ ਵੀਰੇ।
ਇਹ ਇੱਕ ਦਿਨ ਮੁੜਨਾ ਪੈਣਾ, ਮੈਂ ਆਪਾਂ ਨੂੰ ਇਹ ਚੀਜ਼ਾਂ ਤੇ ਆਪਾਂ ਨੂੰ ਸੰਘਰਸ਼ ਕਰਨਾ ਪੈਣਾ। ਤੇ 9463319970 ਬਾਈ ਦਾ ਨੰਬਰ ਆ ਮਿੱਤਰੋ, ਇਸ ਨੰਬਰ ਤੇ ਵੀਰੇ ਨਾਲ ਕਰ ਲਿਓ ਰਾਬਤਾ।
19 9 7।
ਕੱਟੀ ਵੀ ਘਰੇ ਰੱਖੀ ਬਈ ਕਾਲੀ ਵੀ, ਬਸ ਤਿੰਨ ਜਾਨਵਰ ਸਾਂਭਣੇ ਆ ਹੁਣ।
ਹਾਂ ਵੀਰੇ ਇਹ ਵੀ ਰੱਖੀ ਹੋਈ ਆ ਗੱਲ।
ਨਹੀਂ ਠੀਕ ਆ ਯਾਰ, ਸਿਆਣੀ ਗੱਲ ਆ, ਘਰੇ ਵੀ ਕੋਈ ਚਾਹੀਦਾ।
ਹਾਂਜੀ ਵੀਰੇ।
ਇੱਕ ਗੱਲ ਹੈਗੀ, ਵਪਾਰੀ ਦੇ ਘਰੇ ਮੈਂ ਰਹਿੰਦਾ ਨਹੀਂ ਹੁੰਦਾ ਵੇਖ ਕੋਈ, ਇਹ ਕੁਦਰਤ ਵੱਲੋਂ ਗੱਲ ਆ ਹਨਾ।
ਨਹੀਂ ਵੀਰੇ ਰੱਖਣੇ ਆਪਾਂ।
ਬਾਈ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ, ਪਿੰਡ ਬੱਧਨੀ ਕਲਾਂ, ਜ਼ਿਲ੍ਹਾ ਮੋਗਾ।